ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਦੋਸਤੋ, S C E R T ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪਰਿਸ਼ਦ ਪੰਜਾਬ ਵੱਲੋਂ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਅਤੇ ਇਸ ਪੱਤਰ ਰਾਹੀਂ ਇਹ ਗੱਲ ਬਿਲਕੁਲ ਕਲੀਅਰ ਹੋ ਚੁੱਕੀ ਹੈ ਕਿ ਜੋ ਸਿਲੇਬਸ ਹੈ ਛੇਵੀਂ ਤੋਂ ਅੱਠਵੀਂ ਤੱਕ ਦਾ, ਉਹ ਹੁਣ ਜੂਨ ਦੀਆਂ ਛੁੱਟੀਆਂ ਤੋਂ ਬਾਅਦ ਹੀ ਸ਼ੁਰੂ ਹੋਵੇਗਾ ਤੇ ਉਸ ਤੋਂ ਪਹਿਲਾਂ ਜੋ ਅਪ੍ਰੈਲ ਅਤੇ ਮਈ ਮਹੀਨੇ ਦੇ ਵਿੱਚ ਬੱਚਿਆਂ ਨੂੰ ਐਕਟੀਵਿਟੀ ਕਰਵਾਉਣੀ ਹੈ, ਉਹ ਪੂਰੀ ਤਰ੍ਹਾਂ ਸਮਰੱਥ, ਜਿਸ ਤਰ੍ਹਾਂ ਕਿ ਪਹਿਲਾਂ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਚੱਲ ਰਿਹਾ ਸੀ, ਉਸੇ ਤਰ੍ਹਾਂ ਹੁਣ ਜੋ ਸਮਰੱਥ ਇੱਕ ਪ੍ਰੋਗਰਾਮ ਚਲਾਇਆ ਗਿਆ ਬੱਚਿਆਂ ਦੀਆਂ ਜੋ ਬੇਸਿਕ ਜੋ ਵੀ ਬੱਚਿਆਂ 'ਚ ਖਾਮੀਆਂ ਰਹਿੰਦੀਆਂ ਨੇ, ਉਹਨਾਂ ਨੂੰ ਪੂਰਾ ਕਰਨ ਲਈ। ਸੋ ਇਹਦਾ ਵਿਸ਼ਾ ਹੈ ਪੱਤਰ ਦਾ, ਸਮੂਹ ਪ੍ਰਾਇਮਰੀ ਸਕੂਲਾਂ ਵਿੱਚ ਪਹਿਲੀ ਜਮਾਤ ਲਈ ਵਿੱਦਿਆ ਪ੍ਰਵੇਸ਼ ਅਨੁਸਾਰ ਕੰਮ ਕਰਵਾਉਣ ਸੰਬੰਧੀ। ਸੋ ਇਸ ਵਿੱਚ ਲਿਖਿਆ ਗਿਆ ਹੈ ਕਿ ਜੋ ਬੇਸਲਾਈਨ ਹੈ, ਉਹ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਪਹਿਲੇ ਹਫ਼ਤੇ ਦੇ ਵਿੱਚ ਮੁਕੰਮਲ ਕੀਤੀ ਜਾਵੇਗੀ, ਕਿ ਸੈਸ਼ਨ ਸ਼ੁਰੂ ਹੁੰਦੇ ਹੀ ਬੱਚਿਆਂ ਦਾ ਪੱਧਰ ਕੀ ਹੈ। ਫਿਰ ਅਪ੍ਰੈਲ ਦੇ ਅਖੀਰਲੇ ਹਫ਼ਤੇ ਦੇ ਵਿੱਚ ਮਿਡਲਾਈਨ ਜੋ ਜਾਂਚ ਹੈ, ਉਹ ਕੀਤੀ ਜਾਣੀ ਹੈ ਕਿ ਅਸਲ ਵਿੱਚ ਬੱਚੇ ਪੂਰੇ ਮਹੀਨੇ ਦੇ ਵਿੱਚ ਜਾਂ ਦੋ ਹਫ਼ਤਿਆਂ ਦੇ ਵਿੱਚ ਪੰਦਰਾਂ ਦਿਨ ਦੀ ਕਾਰਵਾਈ ਤੋਂ ਬਾਅਦ ਕਿੱਥੇ ਕੁ ਪਹੁੰਚੇ ਨੇ। ਤੇ ਉਸ ਤੋਂ ਬਾਅਦ ਫਿਰ ਪੂਰਾ ਤਿੰਨ ਹਫ਼ਤਿਆਂ ਦਾ, ਸੌਰੀ, ਦੋ ਹਫ਼ਤੇ ਪਹਿਲਾਂ, ਉਸ ਤੋਂ ਬਾਅਦ ਤਿੰਨ ਹਫ਼ਤੇ ਬਾਅਦ ਦੇ ਵਿੱਚ, ਕਿਉਂਕਿ ਇੱਕ ਹਫ਼ਤਾ ਪਹਿਲਾਂ ਤੇ ਅਖੀਰਲਾ ਹਫ਼ਤਾ ਅਪ੍ਰੈਲ ਦਾ ਜੋ ਹੈ, ਉਹ ਬੇਸਲਾਈਨ ਅਤੇ ਮਿਡਲਾਈਨ ਦੀ ਜਾਂਚ ਲੰਘੇਗਾ ਅਤੇ ਜੋ ਅੰਤਮ ਜਾਂਚ ਹੈ, ਉਹ ਪੂਰੇ ਤਿੰਨ ਹਫ਼ਤਿਆਂ ਦੇ ਬਾਅਦ ਮਈ ਦੇ ਬਿਲਕੁਲ ਅਖੀਰਲੇ ਹਫ਼ਤੇ ਦੇ ਵਿੱਚ ਹੋਵੇਗੀ। ਤੇ ਉਸ ਤੋਂ ਬਾਅਦ ਬੱਚਿਆਂ ਦਾ ਪੱਧਰ ਹੈ ਜਿਹੜਾ, ਉਹ ਬਿਲਕੁਲ ਲਗਭਗ ਆਰੰਭਕ ਤੋਂ ਖਤਮ ਹੋ ਚੁੱਕਿਆ ਹੋਵੇਗਾ ਤੇ ਬੱਚਾ ਬੇਸਿਕ ਚੀਜ਼ਾਂ ਸਿੱਖ ਚੁੱਕਿਆ ਹੋਵੇਗਾ। ਸੋ ਉਸ ਤੋਂ ਬਾਅਦ ਫਿਰ ਜਿਹੜਾ ਸਿਲੇਬਸ ਹੈ, ਉਹ ਸ਼ੁਰੂ ਕੀਤਾ ਜਾਵੇਗਾ ਜੂਨ ਦੀਆਂ ਛੁੱਟੀਆਂ ਤੋਂ ਬਾਅਦ, ਜੁਲਾਈ ਤੋਂ। ਸੋ ਇਸ ਦੀ ਜੋ ਸਿਲੇਬਸ ਵੰਡ ਹੈ, ਉਹ ਵੀ ਆ ਚੁੱਕੀ ਹੈ। ਸੋ ਉਸ ਦੀ ਸਿਲੇਬਸ ਜੋ ਵੰਡ ਹੈ, ਉਹ ਤੁਹਾਡੇ ਕੋਲ ਜਲਦੀ ਡਿਟੇਲ ਦੇ ਵਿੱਚ ਸਾਰੀਆਂ ਕਲਾਸਿਸ ਦੀ ਸਬਜੈਕਟ ਵਾਈਜ਼ ਲੈ ਕੇ ਆਵਾਂਗੇ। ਸੋ ਇਸ ਪੱਤਰ ਰਾਹੀਂ ਇਹ ਬਿਲਕੁਲ ਕਲੀਅਰ ਹੋ ਚੁੱਕਿਆ ਕਿ ਹੁਣ ਸਕੂਲਾਂ ਦੇ ਵਿੱਚ ਅੱਠਵੀਂ ਜਮਾਤ ਤੱਕ ਜੋ ਹੈ ਪਰ ਇੱਕ ਸਮਰੱਥ ਜੋ ਸਿਸਟਮ ਚੱਲਿਆ, ਉਹਦੇ ਅਕੋਰਡਿੰਗ ਬੱਚਿਆਂ ਦੀ ਜਿਹੜੀ ਬੇਸਿਕ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਕੰਮ ਕੀਤਾ ਜਾਵੇਗਾ। ਇਸ ਦਾ ਸਮਾਂ ਦੋ ਮਹੀਨੇ, ਤੁਸੀਂ ਚਾਰ ਚੌਥਾ ਪੁਆਇੰਟ ਹੈ ਜਿਹੜਾ, ਉਹ ਪੜ੍ਹ ਪੜ੍ਹ ਸਕਦੇ ਹੋ। ਇਸ ਦਾ ਸਮਾਂ ਦੋ ਮਹੀਨੇ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਮਈ ਦੋ ਹਜ਼ਾਰ ਚੌਵੀ ਦਾ ਰਹੇਗਾ। ਸੋ ਇਸ ਸੰਬੰਧੀ ਤੁਹਾਡੀ ਕੀ ਰਾਏ ਹੈ? ਸਰਕਾਰ ਦੇ ਇਸ ਪੱਤਰ, ਐਸ ਸੀ ਆਰ ਟੀ ਦੇ ਇਸ ਪੱਤਰ ਰਾਹੀਂ ਤੁਹਾਡਾ ਕੀ ਵਿਚਾਰ ਹੈ? ਕੀ ਬੱਚਿਆਂ ਨੂੰ ਸਿਲੇਬਸ ਤੋਂ ਵਾਂਝੇ ਰੱਖਣਾ ਸਹੀ ਹੈ? ਕੀ ਬੱਚਿਆਂ ਨੂੰ ਬੇਸਿਕ ਜੋ ਸਿਸਟਮ ਹੈ, ਉਹਨਾਂ ਦੀ ਪੜ੍ਹਾਈ ਹੈ, ਉਹਨੂੰ ਪੂਰਾ ਕਰਨਾ ਇੱਕ ਚੰਗੀ ਗੱਲ ਹੈ। ਜੁਲਾਈ ਦੇ ਵਿੱਚ ਸਿਲੇਬਸ ਸਟਾਰਟ ਹੋਵੇਗਾ। ਕੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ? ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ ਜੀ, ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਔਰ ਬੱਚਿਆਂ ਤੱਕ ਵੀ ਪਹੁੰਚਦਾ ਕਰਨਾ। Thank you ਜੀ।